ਗਰਮੀਆਂ ਵਿੱਚ ਕੁਲਫੀਆਂ ਖਾਣ ਵਾਲੇ ਹੋ ਜਾਓ ਸਾਵਧਾਨ, ਬੱਚਿਆਂ ਵਾਲੇ ਇਸ ਵੀਡੀਓ ਨੂੰ ਜ਼ਰੂਰ ਦੇਖੋ। ਅਕਸਰ ਹੀ ਕੁਝ ਖਾਣ ਵਾਲੀਆਂ ਚੀਜ਼ਾਂ ਗਰਮੀਆਂ ਵਿੱਚ ਬਹੁਤ ਹੀ ਜ਼ਿਆਦਾ ਖਾਧੀਆਂ ਜਾਂਦੀਆਂ ਨੇ, ਜਿਵੇਂ ਕਿ kulfi. ਗਰਮੀਆਂ ਵਿੱਚ ਬੱਚੇ ਤੇ ਵੱਡੇ ਬੜੇ ਹੀ ਸਵਾਦ ਨਾਲ ਖਾਂਦੇ ਨੇ। ਪਰ ਹੁਣ ਇੱਕ kulfi ਵਾਲੇ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਖੋਏ ਵਾਲੀਆਂ ਕੁਲਫੀਆਂ ਦੀ ਪੈਕਿੰਗ ਕਰਦਾ ਦਿਖਾਈ ਦੇ ਰਿਹਾ ਏ, ਪਰ ਇਹ ਮੁੰਡਾ kulfi ਪੈਕ ਕਰਨ ਤੋਂ ਪਹਿਲਾਂ ਮੂੰਹ ਵਿੱਚ ਪਾ ਕੇ ਉਸ ਨੂੰ ਜੂਠਾ ਕਰ ਰਿਹਾ ਏ। ਸੋ ਜੇਕਰ ਇਸ ਮੁੰਡੇ ਨੂੰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਹੋਈ ਤਾਂ ਜਿਸ ਕੋਲ ਇਹ ਜੂਠੀ kulfi ਜਾਵੇਗੀ, ਉਹ ਵੀ ਬਿਮਾਰੀ ਦਾ ਸ਼ਿਕਾਰ ਹੋ ਸਕਦਾ ਏ। ਪਤਾ ਨਹੀਂ ਲੋਕ ਇਹੋ ਜਿਹੀਆਂ ਕਰਤੂਤਾਂ ਕਿਉਂ ਕਰਦੇ ਨੇ ਜਿਸ ਨਾਲ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੁੰਦਾ ਏ। ਸੋ ਬਾਜ਼ਾਰਾਂ ਵਿੱਚ ਆਪ ਜਾਂ ਆਪਣੇ ਬੱਚਿਆਂ ਨੂੰ ਚੀਜ਼ਾਂ ਖਵਾਉਣ ਨਾਲੋਂ ਚੰਗਾ ਹੈ ਕਿ ਘਰ ਵਿੱਚ ਹੀ ਵੱਧ ਤੋਂ ਵੱਧ ਚੀਜ਼ਾਂ ਬਣਾ ਕੇ ਖਾਧੀਆਂ ਜਾਣ, ਕਿਉਂਕਿ ਬਾਜ਼ਾਰ ਵਿੱਚ ਕਿਸ ਚੀਜ਼ ਵਿੱਚ ਕੀ ਮਿਲਾਵਟ ਹੋਵੇ ਜਾਂ ਕਿਸ ਦੀ ਜੂਠੀ ਹੋਵੇ, ਇਹ ਕੁਝ ਨਹੀਂ ਪਤਾ ਹੁੰਦਾ। ਸੋ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।